ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ dev hari nau। ਤੇ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਮਾਘੀ ਦਾ ਮੇਲਾ। ਤੇ ਦੋਸਤੋ, ਘੋੜੀਆਂ ਦੇ ਮੇਲੇ ਤੇ ਪਹੁੰਚੇ ਆਪਾਂ ਤੇ ਤੁਹਾਨੂੰ ਸ਼ਾਨਦਾਰ ਵਧੀਆ ਘੋੜੇ ਘੋੜੀਆਂ ਵਿਖਾਵਾਂਗੇ ਤੇ ਤੁਹਾਡੇ ਰੂਬਰੂ ਸਾਰੀ ਪੂਰਾ ਸ਼ੌਂਕ ਕਰਾਵਾਂਗੇ ਤੁਹਾਨੂੰ ਦੋਸਤੋ। ਬਹੁਤ ਸ਼ਾਨਦਾਰ ਚੰਗੀ ਨਸਲ ਦੇ ਘੋੜੇ ਪਹੁੰਚੇ ਆ ਸ੍ਰੀ ਮੁਕਤਸਰ ਮੇਲੇ ਤੇ। ਲੋ ਦੋਸਤੋ, ਨੁਕਰਾ ਤੇ ਮਾਰਵਾੜੀ ਘੋੜੇ, ਬਹੁਤ ਸ਼ੌਕੀਨ ਘੋੜੇ ਤੇ ਇੱਥੇ ਮੌਜੂਦ ਮੇਲੇ ਤੇ ਆਏ ਆ ਅੱਜ। ਤੇ ਤੁਹਾਨੂੰ ਵਧੀਆ ਚੰਗੇ ਜਾਨਵਰਾਂ ਦਾ ਸ਼ੌਂਕ ਕਰਾਵਾਂਗੇ ਆਪਾਂ। ਤੇ ਬਹੁਤ ਹੀ ਮਸ਼ਹੂਰ ਮੇਲਾ ਹਰ ਸਾਲ ਤਰ੍ਹਾਂ ਮਨਾਇਆ ਜਾਂਦਾ ਸ੍ਰੀ ਮੁਕਤਸਰ ਸਾਹਿਬ। ਤੇ ਬਹੁਤ ਹੀ ਮਸ਼ਹੂਰ ਮੇਲਾ ਦੋਸਤੋ। ਆਇਓ ਤੁਹਾਨੂੰ ਇੱਧਰ ਵੀ ਸ਼ੌਂਕ ਕਰਾਉਂਦੇ ਆ ਘੋੜਿਆਂ ਦਾ। ਤੇ ਬਹੁਤ ਚੰਗੀ ਨਸਲ 'ਚ ਘੋੜੇ ਆ ਪਹੁੰਚੇ ਅੱਜ ਤੇ ਪਹੁੰਚੀ ਜਾ ਰਿਹਾ ਦੋਸਤੋ। ਪਰਸੋਂ ਮਾਘੀ ਦੇ ਮੇਲੇ ਤੇ ਬਹੁਤ ਚੰਗੇ ਚੰਗੇ ਜਾਨਵਰ ਪਹੁੰਚਣੇ ਆ ਤੇ ਹਰ ਤਰ੍ਹਾਂ ਦਾ ਜਾਨਵਰ ਇੱਥੇ ਮੌਜੂਦ ਹੋਊਗਾ। ਤੇ ਬਿਲਕੁਲ ਤਿਆਰੀਆਂ ਦੇ ਰੰਗ ਬੰਨੇ ਜਾ ਰਹੇ ਆ, ਟੈਂਟ ਟੁੰਟ ਲੱਗੀ ਜਾ ਰਿਹਾ ਦੋਸਤੋ। ਪੂਰਾ ਰੌਣਕ ਮੇਲਾ, ਪੂਰਾ ਆਨੰਦ ਵਾਲਾ ਮੇਲਾ ਹੁੰਦਾ ਦੋਸਤੋ ਸ੍ਰੀ ਮੁਕਤਸਰ ਸਾਹਿਬ। ਆਹ ਦੋਸਤੋ ਸ਼ੌਕੀਨ ਘੋੜੇ ਆ।